ਟ੍ਰੈਫਿਕ ਨਿਯਮਾਂ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣ ਕੁਝ ਟ੍ਰੈਫਿਕ ਨਿਯਮ ਬਦਲ ਰਹੇ ਨੇ। ਦੋ ਹਜ਼ਾਰ ਪੱਚੀ ਦੇ ਲਈ ਇਹ ਟ੍ਰੈਫਿਕ ਰੂਲ ਬਣਾਇਆ ਗਿਆ ਹੈ ਕਿ ਤੁਹਾਨੂੰ ਹੈਲਮੇਟ ਲਗਾਉਣ ਤੇ ਵੀ ਜੁਰਮਾਨਾ ਹੋ ਸਕਦਾ ਹੈ। ਜੀ ਹਾਂ, ਤੁਹਾਡਾ ਚਲਾਨ ਕੱਟਿਆ ਜਾ ਸਕਦਾ ਹੈ। ਪਰ ਅਜਿਹਾ ਕਿਉਂ ਹੋਵੇਗਾ, ਕਿਸ ਚੀਜ਼ ਦਾ ਜੁਰਮਾਨਾ ਲੱਗੇਗਾ, ਉਹ ਸਾਰੀ ਜਾਣਕਾਰੀ ਅੱਜ ਦੀ ਇਸ ਖਾਸ ਵੀਡੀਓ 'ਚ ਤੁਹਾਨੂੰ ਦਵਾਂਗੇ ਤੇ ਅੰਤ ਤੱਕ ਸਾਡੀ ਇਸ ਖਾਸ ਖਬਰ ਨੂੰ ਜ਼ਰੂਰ ਸੁਣਿਓ। ਰਿਪੋਰਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਦੋ ਹਜ਼ਾਰ ਪੱਚੀ ਦੇ ਨਵੇਂ ਟ੍ਰੈਫਿਕ ਨਿਯਮਾਂ ਦੇ ਤਹਿਤ ਹੈਲਮੇਟ ਪਹਿਨਣਾ ਸਿਰਫ ਕਾਨੂੰਨ ਦੀ ਪਾਲਣਾ ਕਰਨਾ ਨਹੀਂ ਹੈ, ਸਗੋਂ ਤੁਹਾਡੀ ਸੁਰੱਖਿਆ ਦੇ ਲਈ ਵੀ ਲਾਜ਼ਮੀ ਹੈ। ਹੁਣ ਹੈਲਮੇਟ ਨੂੰ ਸਹੀ ਢੰਗ ਦੇ ਨਾਲ ਪਹਿਨਣਾ ਜ਼ਰੂਰੀ ਹੋ ਗਿਆ। ਜੇਕਰ ਕੋਈ ਵਿਅਕਤੀ ਹੈਲਮੇਟ ਦੀ ਪੱਟੀ ਨੂੰ ਸਹੀ ਢੰਗ ਦੇ ਨਾਲ ਨਹੀਂ ਬੰਨ੍ਹਦਾ, ਇਸ ਨੂੰ ਲੌਕ ਨਹੀਂ ਕੀਤਾ ਜਾਂਦਾ ਤੇ ਉਸ ਦਾ ਇੱਕ ਹਜ਼ਾਰ ਰੁਪਏ ਦਾ ਚਲਾਨ ਹੋ ਸਕਦਾ ਹੈ। ਗਲਤ ਤਰੀਕੇ ਦੇ ਨਾਲ ਹੈਲਮੇਟ ਪਾਉਣ ਤੇ ਤੁਹਾਨੂੰ ਦੋ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਦੇਣਾ ਪੈ ਸਕਦਾ ਹੈ। ਨਵੇਂ ਨਿਯਮਾਂ ਦੇ ਤਹਿਤ ਜੇਕਰ ਕੋਈ ਵਿਅਕਤੀ ਵਾਹਨ ਚਲਾਉਂਦੇ ਸਮੇਂ ਹੈਲਮੇਟ ਪਾਉਂਦਾ ਹੈ ਪਰ ਇਸ ਦਾ ਪੱਟਾ ਨਹੀਂ ਬੰਨਿਆ ਹੁੰਦਾ, ਇਸ ਨੂੰ ਸਹੀ ਢੰਗ ਦੇ ਨਾਲ ਲੌਕ ਨਹੀਂ ਕੀਤਾ ਹੁੰਦਾ, ਤਾਂ ਇਸ ਦੀ ਨਿਯਮਾਂ ਦੀ ਉਲੰਘਣਾ ਮੰਨਿਆ ਜਾਂਦਾ ਹੈ। ਅਜਿਹਾ ਕਰਨ ਤੇ ਇੱਕ ਹਜ਼ਾਰ ਰੁਪਏ ਦਾ ਜੁਰਮਾਨਾ ਲੱਗੇਗਾ, ਕਿਉਂਕਿ ਬਿਨਾਂ ਪੱਟੀਆਂ ਵਾਲੇ ਹੈਲਮੇਟ ਦੁਰਘਟਨਾ ਦੇ ਵਿੱਚ ਕਈ ਵਾਰ ਸੁਰੱਖਿਆ ਪ੍ਰਦਾਨ ਨਹੀਂ ਕਰ ਪਾਉਂਦੇ। ਹੈਲਮੇਟ ਨੂੰ ਸਹੀ ਢੰਗ ਦੇ ਨਾਲ ਪਹਿਨਣ ਦੇ ਕੁਝ ਨਿਯਮ ਦੱਸੇ ਗਏ ਨੇ। I S I mark ਵਾਲਾ ਜੋ ਹੈਲਮੇਟ ਆ ਉਸ ਦੀ ਵਰਤੋਂ ਕਰੋ। ਵਾਹਨ ਚਲਾਉਂਦੇ ਸਮੇਂ ਇਸਤੇਮਾਲ ਕੀਤੇ ਜਾਣ ਵਾਲੇ ਨਕਲੀ ਅਤੇ ਸਸਤੇ ਹੈਲਮੇਟ ਤੋਂ ਬਚੋ। ਹਮੇਸ਼ਾ I S I mark ਵਾਲੇ ਬ੍ਰਾਂਡ ਵਾਲੇ ਜਿਹੜੇ ਹੈਲਮੇਟ ਆ ਉਹੀ ਖਰੀਦੇ ਜਾਣ। ਆਕਾਰ ਜ਼ਰੂਰ ਸਹੀ ਦੇਖੋ। ਰੋਜ਼ਾਨਾ ਇਸਤੇਮਾਲ ਕੀਤੇ ਜਾਣ ਵਾਲਾ ਹੈਲਮੇਟ ਨਾ ਤਾਂ ਬਹੁਤ ਜ਼ਿਆਦਾ ਤੰਗ ਹੋਣਾ ਚਾਹੀਦਾ ਹੈ ਤੇ ਨਾ ਹੀ ਬਹੁਤ ਜ਼ਿਆਦਾ ਢਿੱਲਾ ਹੋਣਾ ਚਾਹੀਦਾ ਹੈ। ਇਸ ਦੇ ਉੱਤੇ ਪੱਟੀਆਂ ਜ਼ਰੂਰ ਬੰਨੋ। ਹੈਲਮੇਟ ਪਹਿਨਣ ਤੋਂ ਬਾਅਦ ਇਸ ਦੀਆਂ ਪੱਟੀਆਂ ਨੂੰ ਜ਼ਰੂਰ ਬੰਨਿਆ ਜਾਵੇ। ਟੁੱਟੀਆਂ ਜਾਂ ਫਿਰ ਖਰਾਬ ਹੋਈਆਂ ਪੱਟੀਆਂ ਦੀ ਤੁਰੰਤ ਮੁਰੰਮਤ ਕਰਵਾਉਣੀ ਚਾਹੀਦੀ ਹੈ। ਨਕਲੀ ਹੈਲਮੇਟ ਦੀ ਵਰਤੋਂ ਤੇ ਪੂਰਨ ਪਾਬੰਦੀ ਲੱਗ ਗਈ ਹੈ। ਭਾਰਤੀ ਬਾਜ਼ਾਰ ਦੇ ਵਿੱਚੋਂ ਨਕਲੀ ਤੇ ਸਸਤੇ ਹੈਲਮੇਟ ਆਸਾਨੀ ਦੇ ਨਾਲ ਮਿਲ ਜਾਂਦੇ ਨੇ, ਜੋ ਸੁਰੱਖਿਆ ਦੇ ਦ੍ਰਿਸ਼ਟੀਕੋਣ ਤੋਂ ਖਤਰਨਾਕ ਨੇ। ਨਕਲੀ ਹੈਲਮੇਟ ਦੀ ਵਰਤੋਂ ਕਰਨ ਤੇ ਮੋਟਰ ਵਾਹਨ ਐਕਟ ਇੱਕ ਸੌ ਚੁਰਾਨਵੇਂ ਡੀ ਦੇ ਤਹਿਤ ਹਜ਼ਾਰ ਰੁਪਏ ਦਾ ਜੁਰਮਾਨਾ ਲੱਗੇਗਾ। ਨਵੇਂ ਹੈਲਮੇਟ ਨਿਯਮ ਦੇ ਤਹਿਤ ਜੁਰਮਾਨਾ ਕੁਝ ਇਸ ਤਰੀਕੇ ਹੈ: ਹੈਲਮੇਟ ਨਾ ਪਹਿਨਣ ਤੇ ਦੋ ਹਜ਼ਾਰ ਰੁਪਇਆ, ਪੱਟੀ ਨੂੰ ਸਹੀ ਢੰਗ ਦੇ ਨਾਲ ਨਾ ਜੋੜਨ ਤੇ ਇੱਕ ਹਜ਼ਾਰ ਰੁਪਇਆ ਤੇ ਨਕਲੀ ਹੈਲਮੇਟ ਦੀ ਵਰਤੋਂ ਕਰਨ ਤੇ ਇੱਕ ਹਜ਼ਾਰ ਰੁਪਏ ਦਾ ਚਲਾਨ ਤੁਹਾਡਾ ਕੱਟਿਆ ਜਾ ਸਕਦਾ ਹੈ। ਨਵੇਂ ਨਿਯਮਾਂ ਤੋਂ ਬਾਅਦ ਟ੍ਰੈਫਿਕ ਪੁਲਿਸ ਹੈਲਮੇਟ ਪਹਿਨਣ ਦੇ ਵਿੱਚ ਲਾਪਰਵਾਹੀ ਵਰਤਣ ਵਾਲਿਆਂ ਦੇ ਵਿਰੁੱਧ ਸਖਤ ਕਾਰਵਾਈ ਕਰ ਰਹੀ ਹੈ। ਇਸ ਦਾ ਉਦੇਸ਼ ਵੱਧ ਰਹੇ ਸੜਕ ਹਾਦਸਿਆਂ ਅਤੇ ਸਿਰ ਦੀਆਂ ਗੰਭੀਰ ਸੱਟਾਂ ਨੂੰ ਬਚਾਉਣਾ ਹੈ, ਕਿਉਂਕਿ ਕਈ ਵਾਰ ਅਜਿਹਾ ਹੁੰਦਾ ਹੈ ਕਿ ਹੈਲਮੇਟ ਪਾਇਆ ਹੁੰਦਾ ਹੈ ਪਰ ਉਹ ਹੈਲਮੇਟ ਨੂੰ ਸਹੀ ਤਰੀਕੇ ਬੰਦ ਨਹੀਂ ਕੀਤਾ ਹੁੰਦਾ ਜਾਂ ਫਿਰ ਨਕਲੀ ਹੈਲਮੇਟ ਕਿਸੇ ਨੇ ਸਿਰਫ ਇੱਕ ਚਲਾਨ ਤੋਂ ਬਚਣ ਦੇ ਲਈ ਪਾਇਆ ਹੁੰਦਾ ਹੈ। ਜੇਕਰ ਉਹ ਸ਼ਖਸ ਦੁਰਘਟਨਾ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਉਸਦੇ ਸਿਰ ਤੇ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ। ਕਈ ਵਾਰ ਸਿਰ ਦੀ ਸੱਟ ਹੀ ਉਸਦੀ ਮੌਤ ਦਾ ਕਾਰਨ ਵੀ ਬਣ ਜਾਂਦੀ ਹੈ। ਇਹਨਾਂ ਸਭ ਚੀਜ਼ਾਂ ਨੂੰ ਵੇਖਦੇ ਹੋਏ ਹੁਣ ਹੈਲਮੇਟ ਪਾਉਣਾ ਲਾਜ਼ਮੀ ਕਰ ਦਿੱਤਾ ਗਿਆ ਹੈ ਤੇ I S I mark ਵਾਲਾ ਹੀ ਜਿਹੜਾ ਬ੍ਰਾਂਡਡ ਹੈਲਮੇਟ ਆ ਉਹ ਖਰੀਦਣ ਦੀ ਸਲਾਹ ਦਿੱਤੀ ਜਾ ਰਹੀ ਹੈ। ਟ੍ਰੈਫਿਕ ਨਿਯਮਾਂ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣ ਕੁਝ ਟ੍ਰੈਫਿਕ ਨਿਯਮ ਬਦਲ ਰਹੇ ਨੇ।
ਦੋ ਹਜ਼ਾਰ ਪੱਚੀ ਦੇ ਲਈ ਇਹ ਟ੍ਰੈਫਿਕ ਰੂਲ ਬਣਾਇਆ ਗਿਆ ਹੈ ਕਿ ਤੁਹਾਨੂੰ ਹੈਲਮੇਟ ਲਗਾਉਣ ਤੇ ਵੀ ਜੁਰਮਾਨਾ ਹੋ ਸਕਦਾ ਹੈ। ਜੀ ਹਾਂ, ਤੁਹਾਡਾ ਚਲਾਨ ਕੱਟਿਆ ਜਾ ਸਕਦਾ ਹੈ। ਪਰ ਅਜਿਹਾ ਕਿਉਂ ਹੋਵੇਗਾ, ਕਿਸ ਚੀਜ਼ ਦਾ ਜੁਰਮਾਨਾ ਲੱਗੇਗਾ, ਉਹ ਸਾਰੀ ਜਾਣਕਾਰੀ ਅੱਜ ਦੀ ਇਸ ਖਾਸ ਵੀਡੀਓ 'ਚ ਤੁਹਾਨੂੰ ਦਵਾਂਗੇ ਤੇ ਅੰਤ ਤੱਕ ਸਾਡੀ ਇਸ ਖਾਸ ਖਬਰ ਨੂੰ ਜ਼ਰੂਰ ਸੁਣਿਓ। ਰਿਪੋਰਟ ਦੇ ਵਿੱਚ ਦੱਸਿਆ ਜਾ ਰਿਹਾ ਹੈ, ਦੋ ਹਜ਼ਾਰ ਪੱਚੀ ਦੇ ਨਵੇਂ ਟ੍ਰੈਫਿਕ ਨਿਯਮਾਂ ਦੇ ਤਹਿਤ ਹੈਲਮੇਟ ਪਹਿਨਣਾ ਸਿਰਫ ਕਾਨੂੰਨ ਦੀ ਪਾਲਣਾ ਕਰਨਾ ਨਹੀਂ ਹੈ, ਸਗੋਂ ਤੁਹਾਡੀ ਸੁਰੱਖਿਆ ਦੇ ਲਈ ਵੀ ਲਾਜ਼ਮੀ ਹੈ। ਹੁਣ ਹੈਲਮੇਟ ਨੂੰ ਸਹੀ ਢੰਗ ਦੇ ਨਾਲ ਪਹਿਨਣਾ ਜ਼ਰੂਰੀ ਹੋ ਗਿਆ। ਜੇਕਰ ਕੋਈ ਵਿਅਕਤੀ ਹੈਲਮੇਟ ਦੀ ਪੱਟੀ ਨੂੰ ਸਹੀ ਢੰਗ ਦੇ ਨਾਲ ਨਹੀਂ ਬੰਨ੍ਹਦਾ, ਇਸ ਨੂੰ ਲੌਕ ਨਹੀਂ ਕੀਤਾ ਜਾਂਦਾ ਤੇ ਉਸ ਦਾ ਇੱਕ ਹਜ਼ਾਰ ਰੁਪਏ ਦਾ ਚਲਾਨ ਹੋ ਸਕਦਾ ਹੈ। ਗਲਤ ਤਰੀਕੇ ਦੇ ਨਾਲ ਹੈਲਮੇਟ ਪਾਉਣ ਤੇ ਤੁਹਾਨੂੰ ਦੋ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਦੇਣਾ ਪੈ ਸਕਦਾ ਹੈ। ਨਵੇਂ ਨਿਯਮਾਂ ਦੇ ਤਹਿਤ ਜੇਕਰ ਕੋਈ ਵਿਅਕਤੀ ਵਾਹਨ ਚਲਾਉਂਦੇ ਸਮੇਂ ਹੈਲਮੇਟ ਪਾਉਂਦਾ ਹੈ ਪਰ ਇਸ ਦਾ ਪੱਟਾ ਨਹੀਂ ਬੰਨ੍ਹਿਆ ਹੁੰਦਾ, ਇਸ ਨੂੰ ਸਹੀ ਢੰਗ ਦੇ ਨਾਲ ਲੌਕ ਨਹੀਂ ਕੀਤਾ ਹੁੰਦਾ, ਤਾਂ ਇਸ ਦੀ ਨਿਯਮਾਂ ਦੀ ਉਲੰਘਣਾ ਮੰਨਿਆ ਜਾਂਦਾ ਹੈ। ਅਜਿਹਾ ਕਰਨ ਤੇ ਇੱਕ ਹਜ਼ਾਰ ਰੁਪਏ ਦਾ ਜੁਰਮਾਨਾ ਲੱਗੇਗਾ, ਕਿਉਂਕਿ ਬਿਨਾਂ ਪੱਟੀਆਂ ਵਾਲੇ ਹੈਲਮੇਟ ਦੁਰਘਟਨਾ ਦੇ ਵਿੱਚ ਕਈ ਵਾਰ ਸੁਰੱਖਿਆ ਪ੍ਰਦਾਨ ਨਹੀਂ ਕਰ ਪਾਉਂਦੇ। ਹੈਲਮੇਟ ਨੂੰ ਸਹੀ ਢੰਗ ਦੇ ਨਾਲ ਪਹਿਨਣ ਦੇ ਕੁਝ ਨਿਯਮ ਦੱਸੇ ਗਏ ਨੇ। I S I mark ਵਾਲਾ ਜੋ ਹੈਲਮੇਟ ਆ, ਉਸ ਦੀ ਵਰਤੋਂ ਕਰੋ। ਵਾਹਨ ਚਲਾਉਂਦੇ ਸਮੇਂ ਇਸਤੇਮਾਲ ਕੀਤੇ ਜਾਣ ਵਾਲੇ ਨਕਲੀ ਅਤੇ ਸਸਤੇ ਹੈਲਮੇਟ ਤੋਂ ਬਚੋ। ਹਮੇਸ਼ਾ I S I mark ਵਾਲੇ ਬ੍ਰਾਂਡ ਵਾਲੇ ਜਿਹੜੇ ਹੈਲਮੇਟ ਆ, ਉਹੀ ਖਰੀਦੇ ਜਾਣ। ਆਕਾਰ ਜ਼ਰੂਰ ਸਹੀ ਦੇਖੋ। ਰੋਜ਼ਾਨਾ ਇਸਤੇਮਾਲ ਕੀਤੇ ਜਾਣ ਵਾਲਾ ਹੈਲਮੇਟ ਨਾ ਤਾਂ ਬਹੁਤ ਜ਼ਿਆਦਾ ਤੰਗ ਹੋਣਾ ਚਾਹੀਦਾ ਹੈ ਤੇ ਨਾ ਹੀ ਬਹੁਤ ਜ਼ਿਆਦਾ ਢਿੱਲਾ ਹੋਣਾ ਚਾਹੀਦਾ ਹੈ। ਇਸ ਦੇ ਉੱਤੇ ਪੱਟੀਆਂ ਜ਼ਰੂਰ ਬੰਨੋ। ਹੈਲਮੇਟ ਪਹਿਨਣ ਤੋਂ ਬਾਅਦ ਇਸ ਦੀਆਂ ਪੱਟੀਆਂ ਨੂੰ ਜ਼ਰੂਰ ਬੰਨਿਆ ਜਾਵੇ। ਟੁੱਟੀਆਂ ਜਾਂ ਫਿਰ ਖਰਾਬ ਹੋਈਆਂ ਪੱਟੀਆਂ ਦੀ ਤੁਰੰਤ ਮੁਰੰਮਤ ਕਰਵਾਉਣੀ ਚਾਹੀਦੀ ਹੈ। ਨਕਲੀ ਹੈਲਮੇਟ ਦੀ ਵਰਤੋਂ ਤੇ ਪੂਰਨ ਪਾਬੰਦੀ ਲੱਗ ਗਈ ਹੈ। ਭਾਰਤੀ ਬਾਜ਼ਾਰ ਦੇ ਵਿੱਚੋਂ ਨਕਲੀ ਤੇ ਸਸਤੇ ਹੈਲਮੇਟ ਆਸਾਨੀ ਦੇ ਨਾਲ ਮਿਲ ਜਾਂਦੇ ਨੇ, ਜੋ ਸੁਰੱਖਿਆ ਦੇ ਦ੍ਰਿਸ਼ਟੀਕੋਣ ਤੋਂ ਖਤਰਨਾਕ ਨੇ। ਨਕਲੀ ਹੈਲਮੇਟ ਦੀ ਵਰਤੋਂ ਕਰਨ ਤੇ ਮੋਟਰ ਵਾਹਨ ਐਕਟ ਇੱਕ ਸੌ ਚੁਰਾਨਵੇਂ ਡੀ ਦੇ ਤਹਿਤ ਹਜ਼ਾਰ ਰੁਪਏ ਦਾ ਜੁਰਮਾਨਾ ਲੱਗੇਗਾ। ਨਵੇਂ ਹੈਲਮੇਟ ਨਿਯਮ ਦੇ ਤਹਿਤ ਜੁਰਮਾਨਾ ਕੁਝ ਇਸ ਤਰੀਕੇ ਹੈ: ਹੈਲਮੇਟ ਨਾ ਪਹਿਨਣ ਤੇ ਦੋ ਹਜ਼ਾਰ ਰੁਪਇਆ, ਪੱਟੀ ਨੂੰ ਸਹੀ ਢੰਗ ਦੇ ਨਾਲ ਨਾ ਜੋੜਨ ਤੇ ਇੱਕ ਹਜ਼ਾਰ ਰੁਪਇਆ ਤੇ ਨਕਲੀ ਹੈਲਮੇਟ ਦੀ ਵਰਤੋਂ ਕਰਨ ਤੇ ਇੱਕ ਹਜ਼ਾਰ ਰੁਪਏ ਦਾ ਚਲਾਨ ਤੁਹਾਡਾ ਕੱਟਿਆ ਜਾ ਸਕਦਾ ਹੈ। ਨਵੇਂ ਨਿਯਮਾਂ ਤੋਂ ਬਾਅਦ ਟ੍ਰੈਫਿਕ ਪੁਲਿਸ ਹੈਲਮੇਟ ਪਹਿਨਣ ਦੇ ਵਿੱਚ ਲਾਪਰਵਾਹੀ ਵਰਤਣ ਵਾਲਿਆਂ ਦੇ ਵਿਰੁੱਧ ਸਖਤ ਕਾਰਵਾਈ ਕਰ ਰਹੀ ਹੈ। ਇਸ ਦਾ ਉਦੇਸ਼ ਵੱਧ ਰਹੇ ਸੜਕ ਹਾਦਸਿਆਂ ਅਤੇ ਸਿਰ ਦੀਆਂ ਗੰਭੀਰ ਸੱਟਾਂ ਨੂੰ ਬਚਾਉਣਾ ਹੈ, ਕਿਉਂਕਿ ਕਈ ਵਾਰ ਅਜਿਹਾ ਹੁੰਦਾ ਹੈ ਕਿ ਹੈਲਮੇਟ ਪਾਇਆ ਹੁੰਦਾ ਹੈ ਪਰ ਉਹ ਹੈਲਮੇਟ ਨੂੰ ਸਹੀ ਤਰੀਕੇ ਬੰਦ ਨਹੀਂ ਕੀਤਾ ਹੁੰਦਾ ਜਾਂ ਫਿਰ ਨਕਲੀ ਹੈਲਮੇਟ ਕਿਸੇ ਨੇ ਸਿਰਫ ਇੱਕ ਚਲਾਨ ਤੋਂ ਬਚਣ ਦੇ ਲਈ ਪਾਇਆ ਹੁੰਦਾ ਹੈ। ਜੇਕਰ ਉਹ ਸ਼ਖਸ ਦੁਰਘਟਨਾ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਉਸਦੇ ਸਿਰ ਤੇ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ। ਕਈ ਵਾਰ ਸਿਰ ਦੀ ਸੱਟ ਹੀ ਉਸਦੀ ਮੌਤ ਦਾ ਕਾਰਨ ਵੀ ਬਣ ਜਾਂਦੀ ਹੈ। ਇਹਨਾਂ ਸਭ ਚੀਜ਼ਾਂ ਨੂੰ ਵੇਖਦੇ ਹੋਏ ਹੁਣ ਹੈਲਮੇਟ ਪਾਉਣਾ ਲਾਜ਼ਮੀ ਕਰ ਦਿੱਤਾ ਗਿਆ ਹੈ ਤੇ I S I mark ਵਾਲਾ ਹੀ ਜਿਹੜਾ ਬ੍ਰਾਂਡਡ ਹੈਲਮੇਟ ਆ, ਉਹ ਖਰੀਦਣ ਦੀ ਸਲਾਹ ਦਿੱਤੀ ਜਾ ਰਹੀ ਹੈ।